ਰਾਜਪੁਰਾ ਦੇ ਨਾਲ ਲੱਗਦੇ ਪਿੰਡ ਖੇੜਾ ਗੱਜੂ ਤੋਂ ਇੱਕ ਦੁਖਦਾਈ ਖਬਰ ਆਈ ਹੈ। ਸਕੂਲ ਤੋਂ ਘਰ ਪਰਤ ਰਹੀ 11ਵੀਂ ਜਮਾਤ ਦੀ ਇੱਕ ਵਿਦਿਆਰਥਣ ਨੂੰ ਇੱਕ ਟਿੱਪਰ ਨੇ ਕੁਚਲ ਦਿੱਤਾ ਹੈ। ਹਾਦਸੇ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਬਨੂੜ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪੁਲਿਸ ਨੇ ਇਸ ਘਟਨਾ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਲੜਕੀ ਦੇ ਪਿਤਾ ਨੇ ਦੱਸਿਆ ਹੈ ਕਿ ਉਹ ਆਪਣੀ ਧੀ ਨੂੰ ਸਕੂਲ ਤੋਂ ਲੈਣ ਲਈ ਹੁਣੇ ਹੀ ਪਹੁੰਚਿਆ ਸੀ ਕਿ ਉਸ ਨੂੰ ਫੋਨ ਤੇ ਪਤਾ ਲੱਗਾ ਕਿ ਉਸ ਦੀ ਧੀ ਨਾਲ ਹਾਦਸਾ ਵਾਪਰ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਲੜਕੀ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਲਿਜਾਇਆ ਗਿਆ ਹੈ। ਪੁਲਿਸ ਇਸ ਟਿੱਪਰ ਚਾਲਕ ਦੀ ਹੁਣ ਭਾਲ ਕਰ ਰਹੀ ਹੈ ਅਤੇ ਇਸ ਦੇ ਵਿਰੁੱਧ ਬਾਕੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵੇਲੇ ਮ੍ਰਿਤਕ ਲੜਕੀ ਦੇ ਪਿਤਾ ਅਤੇ ਪੁਲਿਸ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਜਿਹੜਾ ਅੱਜ ਐਕਸੀਡੈਂਟ ਹੋਇਆ ਲੜਕੀ ਦਾ, ਕਿੱਦਾਂ ਹੋਇਆ?
ਇਹ ਸਕੂਲ ਤੋਂ ਤੁਰੀ ਆ ਰਹੀ ਸੀ, ਉਹ ਟਿੱਪਰ ਵਾਲਾ ਮਾਰ ਕੇ ਉੱਪਰ ਚੜਾ ਦਿਆ ਉਹਨੇ। ਸਾਨੂੰ ਤਾਂ ਆ ਕੇ ਪਤਾ ਲੱਗਿਆ, ਦੇਖਿਆ ਜਾ ਕੇ, ਮੈਂ ਤਾਂ ਲੈਣ ਆ ਰਿਹਾ ਸੀ ਮੈਂ।
ਕੀ ਨਾਮ ਸੀ ਗੁੜੀਆ ਦਾ?
ਜਸਨੀਤ ਕੌਰ।
ਤੇ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ?
ਪਲੱਸ 1 ਚ ਪੜ੍ਹਦੀ ਸੀ।
ਕਿੰਨੀ ਕੁ ਉਮਰ ਸੀਗੀ ਉਹਦੀ?
16-17 ਸਾਲ ਸੀ।
ਤੁਸੀਂ ਕੀ ਮੰਗ ਰੱਖਦੇ ਹੋ ਹੁਣ?
ਉਹਦੇ ਕਾਰਵਾਈ ਹੋਣੀ ਚਾਹੀਦੀ ਟਿੱਪਰ ਵਾਲਿਆਂ ਤੇ, ਇਹ ਬੰਦ ਹੋਣ ਚਾਹੀਦੇ, ਬਹੁਤ ਤੰਗ ਕਰੇ ਹੋਏ ਨੇ, ਹੋਰ ਵੀ ਕਿਸੇ ਦਾ ਨੁਕਸਾਨ ਕਰ ਸਕਦੇ ਆ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ। ਇਹ ਤੋਂ ਇਨਸਾਫ ਚਾਹੁੰਦੇ ਆ।
ਟਿੱਪਰ ਵਾਲਾ ਇੱਥੇ ਹੀ ਆ, ਭੱਜ ਗਿਆ?
ਭੱਜ ਗਿਆ ਟਿੱਪਰ ਵਾਲੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਦਾ?
ਮੈਂ ਫੋਨ ਕਰੇ, ਪਹੁੰਚ ਗਿਆ ਜੀ, ਉਹ ਪਹੁੰਚ ਗਏ ਨੇ, ਆਏ ਰਹੇ ਸੀ ਮੈਂ। ਮੈਂ ਪਹੁੰਚਿਆ, ਲੈਣ ਆ ਰਿਹਾ ਸੀ ਮੈਂ। ਤਾਂ ਪਹੁੰਚਿਆ ਸੀ, ਖਾਣਾ ਵਾਪਰ ਚੁੱਕਿਆ ਸੀ।
ਸਰ, ਆਪਣਾ ਨਾਮ ਦੱਸੋ।
ਮੈਂ ਜਵਾਹਰ ਲਾਲ, ਸਰਪੰਚ ਪਿੰਡ ਖੇੜਾ ਗੱਜੂ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲਾਗੇ ਬਹੁਤ ਹੀ ਮੰਦਭਾਗਾ ਹਾਦਸਾ ਹੋਇਆ, ਜਿਸ ਵਿੱਚ ਸਾਡੀ ਇੱਕ ਬਿਟੀਆ ਦੀ ਜਾਨ ਚਲੀ ਗਈ, ਜੋ ਪਿੰਡ ਨਰੈਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਟਰ ਸੀ। ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆ ਰਹੀ ਸੀ ਤੇ ਘਰੇ ਸੁਨੇਹਾ ਲਾਇਆ ਹੋਇਆ ਸੀ ਵੀ ਮੈਨੂੰ ਆ ਕੇ ਲੈ ਜਾਓ। ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘ ਗਿਆ, ਜਿਸ ਕਰਕੇ ਮੌਕੇ ਦੀ ਡੈਥ ਹੋ ਗਈ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ, ਜਾ ਕੇ ਲਾਸ਼ ਨੂੰ ਟਿੱਪਰ ਦੇ ਥੱਲੋਂ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਾਂ। ਹਸਪਤਾਲ ਦੀ ਮੋਚਰੀ ਰਖਵਾਈ ਹੈ। ਇਹਨਾਂ ਨੇ ਹੁਣ ਕੱਲ੍ਹ ਦਾ ਸਾਨੂੰ ਟਾਈਮ ਦਿੱਤਾ ਪੋਸਟਮਾਰਟਮ ਕਰਨ ਦਾ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ, ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ। ਜਾਂ ਤਾਂ ਇਹਨਾਂ ਦੀ ਸਪੀਡ ਲਿਮਿਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣਾ ਇਹਨਾਂ ਦਾ ਬੰਦ ਕੀਤਾ ਜਾਵੇ, ਕਿਉਂਕਿ
ਇੱਕ ਇਹੋ ਜਿਹਾ ਹਾਦਸਾ ਪਹਿਲਾਂ ਵੀ ਸਮਾਣੇ ਵੀ ਹੋਇਆ ਸੀ, ਉਹਦੇ ਬਾਰੇ ਤੁਸੀਂ, ਹੁਣ ਰਾਜਪੁਰੇ ਹੋ ਗਿਆ ਇਹੋ ਜਿਹਾ ਹਾਦਸਾ ਸਕੂਲ ਦੀ ਬੱਚੀ ਨਾਲ ਹੀ।
ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਘੋਖ ਪੜਤਾਲ ਕੀਤੀ ਜਾਵੇ ਕਾਗਜ਼ਾਂ ਦੀ, ਜਿਹੜੇ ਇਹਨਾਂ ਦੇ ਡਰਾਈਵਰ ਹਨ, ਉਹਨਾਂ ਦੇ ਡਰਾਈਵਿੰਗ ਲਾਇਸੈਂਸ, ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹਨ, ਕਿਉਂਕਿ ਅੱਜ ਕੱਲ੍ਹ ਆਮ ਹੀ ਨਸ਼ਾ ਕਰਕੇ ਡਰਾਈਵਰ ਡਰਾਈਵਰੀ ਕਰਦੇ ਹਨ। ਇਸ ਕਰਕੇ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾ ਸਕਦੀ ਹੈ, ਕੀਤੀ ਜਾਵੇ, ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ।
ਕੀ ਅੱਗੇ ਦੇ ਕਾਰਵਾਈ ਕਰਾਓਗੇ ਤੁਸੀਂ? ਸਰਕਾਰ ਤੋਂ ਕੀ ਮੰਗ ਰੱਖਦੇ ਹੋ ਪੂਰੀ?
ਹੁਣ ਘਰ ਦੇ ਬਿਆਨ ਦੇਣਗੇ, ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਹਾਂਗੇ ਆਪਣੀ ਇਮਾਨਦਾਰੀ ਨਾਲ ਕਰੇ, ਪੁਲਿਸ ਪ੍ਰਸ਼ਾਸਨ ਕਰੇਗਾ। ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋ ਵੀ ਕਾਰਵਾਈ ਕਰੇਗਾ, ਬਿਲਕੁਲ ਸਹੀ ਕਰੇਗਾ।
ਇਹ ਇਤਲਾਹ ਮਿਲੀ ਸੀ, ਇੱਕ ਟਿੱਪਰ ਹੈ PB 23 AB 3297, ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੌਰ, ਡਾਕਟਰ ਆਫ ਬਲਵਿੰਦਰ ਸਿੰਘ, ਵਾਸੀ ਪਿੰਡ ਨਰੈਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇਹ ਲਹਿਲਾਂ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ। ਇਹਨਾਂ ਨੇ ਆਪਣੇ ਵਾਰਸਾਂ ਨੂੰ ਫੋਨ ਕੀਤਾ ਹੋਇਆ ਸੀ, ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ। ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਹੈ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿੱਪਰ ਡਰਾਈਵਰ ਭੱਜ ਗਿਆ।
ਕਿੰਨੇ ਵਜੇ ਦੀ ਗੱਲ ਹੈ ਜੀ ਸਰ?
ਇਹ ਤਕਰੀਬਨ ਘੰਟਾ ਕੁ ਪਹਿਲਾਂ ਦੀ ਗੱਲ ਹੈ, 2 ਵਜੇ ਦੀ, ਕਰੀਬ 2 ਵਜੇ ਦੀ ਗੱਲ ਹੈ।
ਸਰ, ਕੀ ਕਾਰਵਾਈ ਕਰ ਰਹੇ ਹੋ ਟਿੱਪਰ ਵਾਲੇ ਤੇ?
ਤੇ ਆਪਾਂ ਬਿਆਨ ਲਿਖਦੇ ਹਾਂ, ਜੋ ਲਿਖਾਉਂਦੇ ਹਾਂ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਡਰਾਈਵਰ ਹੈਗਾ ਵਾ, ਭੱਜ ਗਿਆ?
ਮੈਂ ਫਿਲਹਾਲ ਤਾਂ ਭੱਜ ਗਿਆ, ਬਾਕੀ ਟੀਮ ਭੇਜੀ ਵੀ ਹੈ ਅਸੀਂ, ਹੋ ਸਕਦਾ ਕਰ ਲਈਏ ਕਾਬੂ।